ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਹਜ਼ੂਰੀ ਦੇ ਵਿੱਚ ਆਪ ਸਮੂਹ ਸੰਗਤਾਂ ਜੁੜ ਬੈਠੇ ਹੋ। ਸੋਰਠ ਰਾਗ ਦੇ ਵਿੱਚ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਫਰਮਾ ਰਹੇ ਹਨ, ਕਿਉਂਕਿ ਚਾਰ ਸ਼ਬਦ ਨੇ, ਚਵਾਂ ਸ਼ਬਦਾਂ ਦੇ ਆਪ ਸਮੂਹ ਸੰਗਤਾਂ ਨੇ ਬੜੇ ਹੀ ਮਨ ਨੂੰ ਇਕਾਗਰ ਕਰਕੇ ਬੜੇ ਪ੍ਰੇਮ ਦੇ ਨਾਲ ਸਰਵਣ ਕਰਨੇ ਹਨ। ਸਤਿਗੁਰ ਫਰਮਾਉਂਦੇ ਹਨ, ਮਾਏ ਬਾਪ ਕੋ ਬੇਟਾ ਨੀਕਾ, ਸਸੁਰੈ ਚਤੁਰ ਜਵਾਈ। ਮਾਤਾ ਪਿਤਾ ਨੂੰ ਆਪਣਾ ਪੁੱਤਰ ਬਹੁਤ ਸੋਹਣਾ ਲੱਗਦਾ ਹੈ, ਪਿਆਰਾ ਲੱਗਦਾ ਹੈ ਤੇ ਆਪਣੇ ਪੁੱਤਰ ਨੂੰ ਉਹ ਪਿਆਰ ਕਰਦੇ ਹਨ। ਸਸੁਰੈ ਚਤੁਰ ਜਵਾਈ। ਇਸੇ ਤਰ੍ਹਾਂ ਸੱਸ ਵਾਸਤੇ, ਸਹੁਰੇ ਵਾਸਤੇ ਵੀ ਆਪਣਾ ਨੇਕ ਸਿਆਣਾ ਜਵਾਈ ਨਾਲ ਬਹੁਤ ਪਿਆਰ ਹੁੰਦਾ ਹੈ। ਬਾਲ ਕੰਨਿਆ ਕਉ ਬਾਪ ਪਿਆਰਾ, ਭਾਈ ਕਉ ਅਤ ਭਾਈ। ਬਾਲ, ਪੁੱਤਰ, ਕੰਨਿਆ, ਧੀ, ਪੁੱਤਰ ਨੂੰ ਤੇ ਧੀ ਨੂੰ ਵੀ ਆਪਣੇ ਪਿਤਾ ਦੇ ਨਾਲ ਬਹੁਤ ਪਿਆਰ ਹੁੰਦਾ ਹੈ ਤੇ ਭਾਈਆਂ ਨੂੰ ਭਾਈਆਂ ਦੇ ਉੱਤੇ ਮਾਣ ਹੁੰਦਾ ਹੈ, ਭਰਾ ਨੂੰ ਆਪਣੇ ਭਰਾ ਦੇ ਨਾਲ ਬਹੁਤ ਪਿਆਰ ਹੁੰਦਾ ਹੈ। ਹੁਕਮ ਭਇਆ ਬਾਹਰ ਘਰ ਛੋਡਿਆ, ਖਿਨ ਮਹਿ ਭਈ ਪਰਾਈ। ਸਤਿਗੁਰੂ ਜੀ ਸਮਝਾਉਂਦੇ ਹਨ, ਸਾਡਾ ਸਾਰਿਆਂ ਦੇ ਨਾਲ ਬਹੁਤ ਪਿਆਰ ਹੈ, ਪ੍ਰੇਮ ਹੈ, ਪਰ ਜਦ ਉਸ ਅਕਾਲ ਪੁਰਖ ਪਰਮੇਸ਼ਰ ਦਾ ਹੁਕਮ ਆ ਜਾਂਦਾ ਹੈ ਤੇ ਉਸ ਸਮੇਂ ਸਾਨੂੰ ਜਾਣਾ ਪੈਂਦਾ ਹੈ। ਤੇ ਫਿਰ ਸਤਿਗੁਰੂ ਸਾਨੂੰ ਸਮਝਾਉਂਦੇ ਹਨ ਕਿ ਹੁਕਮ ਭਇਆ ਬਾਹਰ ਘਰ ਛੋਡਿਆ। ਜਦ ਹੁਕਮ ਹੋਇਆ ਤੇ ਉਸੇ ਵੇਲੇ ਉਹਨੇ ਘਰ ਬਾਹਰ ਛੱਡ ਦਿੱਤਾ। ਖਿਨ ਮਹਿ ਭਈ ਪਰਾਈ। ਇੱਕ ਖਿੰਨ ਦੇ ਵਿੱਚ ਸਾਰੇ ਰਿਸ਼ਤੇਦਾਰ ਪ੍ਰੇਮੀ ਪਰਾਏ ਹੋ ਗਏ। ਨਾਮ ਦਾਨ ਇਸਨਾਨ ਨ ਮਨ ਮੁਖ, ਤਿਤ ਤਨ ਧੂੜ ਧੁਮਾਈ। ਤੇ ਸਤਿਗੁਰ ਕਹਿੰਦੇ ਇਸੇ ਤਰ੍ਹਾਂ ਅਸਾਂ ਵੀ ਆਪਣੇ ਮਾਤਾ ਪਿਤਾ ਨਾਲ, ਸਾਰਿਆਂ ਦੇ ਨਾਲ, ਸਾਕ ਸੰਬੰਧੀਆਂ, ਰਿਸ਼ਤੇਦਾਰਾਂ ਦੇ ਨਾਲ ਪਿਆਰ ਕਰਦੇ ਹਾਂ, ਪਰ ਸਾਨੂੰ ਇੱਥੇ ਇਹ ਸਮਝਾ ਰਹੇ ਹਨ, ਪਰ ਜੇ ਤੁਸੀਂ ਨਾਮ ਨਾ ਜਪਿਆ, ਸੇਵਾ ਨਾ ਕੀਤੀ, ਚੰਗਾ ਆਚਰਣ ਨਾ ਆਪਣਾ ਬਣਾਇਆ, ਤੇ ਫਿਰ ਤੁਸੀਂ ਵੀ ਮਨਮੁਖ ਹੋ। ਮਹਾਰਾਜ ਕਹਿੰਦੇ ਇਸੇ ਤਰ੍ਹਾਂ ਫਿਰ ਇਹ ਜੀਵਨ ਅਸੀਂ ਵਿਅਰਥ ਗਵਾ ਕੇ ਚਲੇ ਜਾਵਾਂਗੇ। ਨਾਮ ਦਾਨ ਇਸ਼ਨਾਨ ਨਾ ਮਨਮੁਖ, ਤੇ ਜਿਹੜਾ ਮਨ ਦੇ ਮਗਰ ਤੁਰਨ ਵਾਲਾ ਜੀਵ ਹੈ, ਮਨੁੱਖ ਹੈ, ਜੀਵ ਇਸਤਰੀਆਂ ਹਨ, ਕਹਿੰਦੇ ਕਿ ਆਪਣੇ ਮਨ ਦੇ ਮਗਰ ਤੁਰਨ ਵਾਲਾ ਮਨੁੱਖ ਨਾ ਤੇ ਪਰਮੇਸ਼ਰ ਅਕਾਲ ਪੁਰਖ ਦਾ ਨਾਮ ਜਪਦਾ ਹੈ, ਨਾ ਸੇਵਾ ਕਰਦਾ ਹੈ, ਨਾ ਆਪਣਾ ਚੰਗਾ ਆਚਰਣ ਬਣਾਉਂਦਾ ਹੈ। ਤਿਤ ਤਨ ਧੂੜ ਧੁਮਾਈ, ਉਹ ਕਰਦਾ ਕੀ ਹੈ? ਵਿਸ਼ਿਆਂ ਵਿਕਾਰਾਂ ਦੇ ਵਿੱਚ ਫਸਿਆ ਹੋਇਆ ਉਹਨਾਂ ਦੀ ਗੰਦਗੀ ਧੂੜ ਨੂੰ ਹੀ ਉਡਾਈ ਜਾ ਰਿਹਾ ਹੈ। ਮਹਾਰਾਜ ਫਿਰ ਸਮਝਾਉਂਦੇ ਹਨ ਕਿ ਭਲਿਆ ਲੋਕਾ ਸਮਝਣਾ ਕਰ, ਆ ਤੈਨੂੰ ਸਮਝਾਈਏ। ਮਨ ਮਾਨਿਆ ਨਾਮ ਸਖਾਈ। ਤੇ ਸਤਿਗੁਰੂ ਜੀ ਸਮਝਾਉਂਦੇ ਹਨ ਕਿ ਆਪਣੇ ਮਨ ਨੂੰ ਸਮਝਾਉਣਾ ਕਰ ਵੀ ਇਹ ਜਿਹੜਾ ਮਨ ਵਿਸ਼ਿਆਂ ਵਿਕਾਰਾਂ ਦੇ ਵਿੱਚ ਕਾਮ ਕ੍ਰੋਧ ਲੋਭ ਮੋਹ ਹੰਕਾਰ ਦੇ ਵਿੱਚ ਫਸਿਆ ਹੋਇਆ ਹੈ, ਜਿਹੜਾ ਨਾਮ ਨਹੀਂ ਜਪਦਾ, ਸੇਵਾ ਨਹੀਂ ਕਰਦਾ, ਚੰਗਾ ਆਚਰਣ ਨਹੀਂ ਬਣਾਉਂਦਾ ਤੇ ਵਿਸ਼ਿਆਂ ਵਿਕਾਰਾਂ ਦੀ ਧੂੜ ਉਡਾਈ ਜਾ ਰਿਹਾ ਹੈ, ਗੰਦਗੀ ਉਡਾਈ ਜਾ ਰਿਹਾ ਹੈ, ਇਹਨੂੰ ਸਮਝਾਉਣਾ ਕਰ। ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਣ ਮਨ ਹਰ ਜੀ ਤੇਰੇ ਨਾਲ ਹੈ, ਤੂੰ ਸਦਾ ਸਦਾ ਰੰਗ ਮਾਣ। ਮਹਾਰਾਜ ਸਾਨੂੰ ਵੀ ਆਵਾਜ਼ ਮਾਰ ਕੇ ਸਮਝਾ ਰਹੇ ਹਨ ਕਿ ਸਮਝੋ ਤਾਂ ਆਪਣੇ ਮਨ ਨੂੰ ਸਮਝਾਓ। ਤੇ ਮਹਾਰਾਜ ਫਰਮਾਉਂਦੇ ਹਨ ਮਨ ਮਾਨਿਆ ਨਾਮ, ਆਪਣੇ ਮਨ ਨੂੰ ਨਾਮ ਨੂੰ ਮੰਨਣਾ ਕਰ, ਆਪਣੇ ਮਨ ਨੂੰ ਸਮਝਾਉਣਾ ਕਰ। ਇਹੀ ਨਾਮ ਤੇਰਾ ਸਖਾਈ, ਤੇਰਾ ਮਿੱਤਰ ਸਾਕ ਸੰਬੰਧੀ ਹੋਵੇਗਾ। ਪਾਏ ਪਰੋ ਗੁਰ ਕੈ ਬਲਹਾਰੈ, ਜਿਨ ਸਾਚੀ ਬੂਝ ਬੁਝਾਈ। ਤੇ ਸਤਿਗੁਰੂ ਜੀ ਫਰਮਾਉਂਦੇ ਹਨ ਕਿ ਉਸ ਗੁਰੂ ਦੇ, ਉਹ ਸਤਿਗੁਰਾਂ ਦੇ ਚਰਨਾਂ ਦੇ ਵਿੱਚ ਪੈਣਾ ਕਰ, ਜਿਹਨੇ ਇਹ ਸਾਚੀ ਬੂਝ ਬੁਝਾਈ, ਜਿਹਨੇ ਸੱਚੀ ਤੈਨੂੰ ਮੱਤ, ਚੰਗੀ ਮੱਤ ਸਮਝਾਈ ਆ, ਜਿਹਨੇ ਤੈਨੂੰ ਚੰਗੀ ਮੱਤ ਦਿੱਤੀ ਹੈ। ਵੀ ਇਹ ਮਨ ਨੂੰ ਸਮਝਾਉਣਾ ਕਰ ਤੇ ਸਮਝ ਕੇ ਨਾਮ ਨੂੰ ਜਪਣਾ ਕਰ। ਜੇ ਨਾਮ ਨਾ ਜਪਿਆ ਤੇ ਇੱਥੇ ਕਿਸੇ ਨੇ ਵੀ ਤੇਰਾ ਸੰਗ ਸਹਾਈ ਨਹੀਂ ਹੋਣਾ। ਜਿਹੜਾ ਅਸਲੀ ਸੰਗ ਸਹਾਈ ਹੈ, ਸਖਾਈ ਹੈ, ਉਹ ਪਰਮੇਸ਼ਰ ਦਾ ਨਾਮ ਹੈ।
ਤੇ ਜਿਹਨੇ ਇਹ ਗੱਲਾਂ ਸਮਝਾਈਆਂ, ਜਿਨ੍ਹਾਂ ਨੇ ਇਹ ਚੰਗੀ ਮੱਤ ਦਿੱਤੀ ਆ, ਤੇ ਸਤਿਗੁਰ ਕਹਿੰਦੇ ਉਸ ਗੁਰੂ ਦੇ ਬਲਿਹਾਰੇ ਜਾ ਤੇ ਉਸ ਦੇ ਚਰਨਾਂ ਦੇ ਵਿੱਚ ਪੈ ਜਿਹਨੇ ਇਹ ਤੈਨੂੰ ਚੰਗੀ ਮੱਤ ਸਾਚੀ ਬੂਝ ਬੁਝਾਈ ਕੀਤੀ ਹੈ। ਰਹਾਉ। ਜਗ ਸਿਉ ਝੂਠ ਪ੍ਰੀਤ ਮਨ ਭੇਦਿਆ। ਤੇ ਸਤਿਗੁਰ ਕਹਿੰਦੇ ਤੈਨੂੰ ਇਹ ਵੀ ਸਮਝਾਉਣਾ ਕਰਦੇ ਹਨ ਕਿ ਇਹ ਵੀ ਸਮਝਾਉਂਦੇ ਹਾਂ ਕਿ ਜਿਹੜੇ ਝੂਠੀਆਂ ਪ੍ਰੀਤਾਂ ਦੇ ਵਿੱਚ ਜੱਗ ਦੇ ਵਿੱਚ ਫਸ ਰਹੇ ਨੇ, ਉਹਨਾਂ ਦੇ ਨਾਲ ਕੀ ਕੀ ਬਣ ਰਿਹਾ ਹੈ। ਜਗ ਸਿਉ ਝੂਠ ਪ੍ਰੀਤ ਮਨ ਬੇਧਿਆ, ਜਿਨ੍ਹਾਂ ਨੇ ਜੱਗ ਦੇ ਵਿੱਚ ਝੂਠੀਆਂ ਪ੍ਰੀਤਾਂ ਪਾਈਆਂ ਹੋਈਆਂ ਨੇ, ਆਪਣੇ ਮਨ ਨੂੰ ਝੂਠੀਆਂ ਪ੍ਰੀਤਾਂ ਦੇ ਵਿੱਚ ਵਿੰਨ੍ਹਿਆ ਹੋਇਆ ਹੈ। ਜਨ ਸਿਉ ਵਾਦ ਰਚਾਈ, ਝੂਠੀਆਂ ਪ੍ਰੀਤਾਂ ਵਿੱਚ ਮਨ ਨੂੰ ਬੰਨ੍ਹਿਆ ਹੈ, ਵਿੰਨ੍ਹਿਆ ਹੈ। ਤੇ ਜਨ ਸਿਉ ਜਿਹੜੇ ਜਨ ਨੇ, ਭਗਤ ਨੇ, ਗੁਰਮੁਖ ਨੇ, ਗੁਰਸਿੱਖ ਨੇ, ਉਹਨਾਂ ਨਾਲ ਤੂੰ ਵਾਦ ਅਰਥ ਵੀ ਝਗੜਾ ਕਰਦਾ ਹੈ, ਉਹਨਾਂ ਨਾਲ ਤੂੰ ਲੜਾਈ ਝਗੜੇ ਕਰ ਰਿਹਾ ਹੈ। ਮਾਇਆ ਮਗਨ ਅਹਨਸ ਜਗ ਜੋ ਹੈ, ਤੇ ਮਾਇਆ ਦੇ ਵਿੱਚ ਮਸਤ ਹੋ ਕੇ ਦਿਨ ਰਾਤ ਤੂੰ ਉਹ ਰਸਤਿਆਂ ਵੱਲ ਤੱਕ ਰਿਹਾ ਹੈ ਜਿਹੜੇ ਵਿਸ਼ੇ ਵਿਕਾਰਾਂ ਵਾਲੇ ਰਸਤੇ ਨੇ, ਜਿਹੜਾ ਤੇਰਾ ਚੰਗਾ ਨਹੀਂ ਸੋਚਦੇ। ਨਾਮ ਨਾ ਲੇਵੈ, ਤੇ ਨਾ ਤੂੰ ਉਸ ਪਰਮੇਸ਼ਰ ਅਕਾਲ ਪੁਰਖ ਦਾ ਨਾਮ ਲੈ ਰਿਹਾ ਹੈ ਜਿਹਨੇ ਤੈਨੂੰ ਸਾਜਿਆ, ਸਵਾਰਿਆ, ਬਣਾਇਆ, ਨਾ ਤੂੰ ਉਸ ਨੂੰ ਜਪ ਰਿਹਾ ਹੈ। ਮਰੈ ਬਿਖ ਖਾਈ, ਤੂੰ ਉਹ ਵਿਸ਼ੇ ਵਿਕਾਰਾਂ ਦੇ ਰਸਤਿਆਂ ਨੂੰ ਤੱਕ ਤੱਕ ਕੇ ਉਹੀ ਬਿਖ, ਉਹ ਜ਼ਹਿਰ ਖਾ ਖਾ ਕੇ ਰੋਜ਼ ਰੋਜ਼ ਮਰ ਰਿਹਾ ਹੈ। ਗੰਦਣ ਵੈਣ ਰਤਾ ਹਿਤਕਾਰੀ। ਸਤਿਗੁਰੂ ਜੀ ਸਮਝਾਉਂਦੇ ਹਨ ਗੰਦਨ ਵੈਣ, ਗੰਦੇ ਬੋਲ, ਗੰਦੇ ਗੀਤ, ਇਹਨਾਂ ਦੇ ਨਾਲ ਤੂੰ ਬੜਾ ਮਸਤ ਹੋ ਕੇ ਹਿਤਕਾਰੀ ਭਾਵ ਕਿ ਪ੍ਰੇਮ ਕਰ ਰਿਹਾ ਹੈ। ਬੜੇ ਪਿਆਰੇ ਲੱਗਦੇ ਨੇ ਤੈਨੂੰ ਗੰਦੇ ਬੋਲ, ਗੰਦੇ ਗੀਤ, ਜਿਨ੍ਹਾਂ ਬਾਰੇ ਸਾ ਮਹਾਰਾਜ ਕਹਿੰਦੇ ਨੇ ਸਾਕਤ ਗੀਤ ਨਾਦ ਧੁਨ ਗਾਵਤ ਬੋਲਤ ਬੋਲ ਅਜਾਇਰੀ। ਉਹ ਗੀਤ ਤੂੰ ਸੁਣ ਰਿਹਾ ਹੈ, ਉਹਨਾਂ ਦੇ ਨਾਲ ਤੇਰਾ ਬੜਾ ਪਿਆਰ ਹੈ। ਸ਼ਬਦ ਸੁਰਤ ਨਾ ਆਈ, ਪਰ ਜਦੋਂ ਕਿਤੇ ਗੁਰੂ ਦੀ ਕਥਾ ਚੱਲ ਰਹੀ ਹੋਵੇ, ਇਤਿਹਾਸ ਚੱਲ ਰਿਹਾ ਹੋਵੇ, ਗੁਰਬਾਣੀ ਦੀ ਕਥਾ ਵਿਚਾਰ ਹੋ ਰਹੀ ਹੋਵੇ, ਪਰ ਉਸ ਵੇਲੇ ਤੇਰਾ ਧਿਆਨ ਸ਼ਬਦ ਵਿੱਚ ਨਹੀਂ ਲੱਗਦਾ। ਸ਼ਬਦੇ ਸੁਰਤ ਨਾ ਆਈ, ਉਸ ਵੇਲੇ ਵੀ ਧਿਆਨ ਤੇਰਾ ਉਹ ਗੰਦੇ ਗੀਤਾਂ ਦੇ ਨਾਲ ਪਿਆਰ ਹੈ, ਗੰਦੇ ਬੋਲਾਂ ਦੇ ਨਾਲ, ਨਿੰਦਿਆ ਦੇ ਨਾਲ, ਚੁਗਲੀ ਦੇ ਨਾਲ ਪਿਆਰ ਹੈ, ਬੜੀ ਕੰਨ ਲਾ ਕੇ ਸੁਣਦਾ ਹੈ। ਪਰ ਜਦੋਂ ਸ਼ਬਦ ਦੀ ਗੱਲ ਆ ਜਾਵੇ, ਵਿਚਾਰ ਦੀ ਗੱਲ ਆ ਜਾਵੇ, ਸ਼ਬਦ ਨੂੰ ਸੁਣਨ ਦੀ ਗੱਲ ਆ ਜਾਵੇ, ਗੁਰਬਾਣੀ ਪੜ੍ਹਨੀ ਪੈ ਜਾਵੇ, ਸੁਣਨੀ ਪੈ ਜਾਵੇ, ਉਸ ਸਮੇਂ ਤੇਰੀ ਸੁਰਤ ਟਿਕਾਣੇ ਨਹੀਂ ਰਹਿੰਦੀ, ਤੇਰਾ ਮਨ ਉਖੜਦਾ ਹੈ। ਰੰਗ ਨਾ ਰਾਤਾ ਰਸ ਨਹੀਂ ਬੇਧਿਆ। ਸਤਿਗੁਰੂ ਮਹਾਰਾਜ ਫਰਮਾਉਂਦੇ ਹਨ, ਤੂੰ ਉਸ ਪਰਮੇਸ਼ਰ ਅਕਾਲ ਪੁਰਖ ਦੇ ਪ੍ਰੇਮ ਦੇ ਰੰਗ ਦੇ ਵਿੱਚ, ਉਸ ਦੇ ਨਾਮ ਦੇ ਰੰਗ ਦੇ ਵਿੱਚ ਰਤਿਆ ਨਹੀਂ, ਨਾ ਤੂੰ ਰਸ ਨੂੰ ਹੀ ਚਖਿਆ ਆ। ਤੂੰ ਮਨ ਮੁਖ ਪਤ ਗਵਾਈ, ਤੇ ਤੂੰ ਕਹਿੰਦੇ ਨੇ ਕਿ ਮਨ ਮੁਖ ਹੋ ਕੇ ਮਨ ਦੇ ਮਗਰ ਤੁਰ ਕੇ ਆਪਣੀ ਪੱਤ ਇੱਜ਼ਤ ਗਵਾ ਲੈਂਦਾ ਹੈ। ਤੇ ਮਹਾਰਾਜ ਫਰਮਾਉਂਦੇ ਨਾ, ਜਾ ਕੋ ਹਰ ਰੰਗ ਲਾਗੋ ਇਸ ਜੁਗ ਮਹਿ ਸੋ ਕਹੀਅਤ ਹੈ ਸੂਰਾ। ਜਿਹਨੂੰ ਹਰੀ ਪਰਮੇਸ਼ਰ ਅਕਾਲ ਪੁਰਖ ਦਾ ਪ੍ਰੇਮ ਦਾ ਰੰਗ ਲੱਗ ਜਾਵੇ, ਜਿਹਨੂੰ ਸ਼ਬਦ ਦਾ ਰੰਗ ਲੱਗ ਜਾਵੇ, ਗੁਰਬਾਣੀ ਦਾ ਰੰਗ ਲੱਗ ਜਾਵੇ, ਉਹ ਤੇ ਅਸਲ ਦੇ ਵਿੱਚ ਸੂਰਮਾ ਹੈ। ਪਰ ਮਹਾਰਾਜ ਕਹਿੰਦੇ ਤੂੰ ਨਾ ਤੇ ਰੰਗ ਦੇ ਵਿੱਚ ਰੰਗਿਆ ਗਿਆ, ਨਾ ਤੂੰ ਪਰਮੇਸ਼ਰ ਅਕਾਲ ਪੁਰਖ ਦੇ ਨਾਮ ਦੇ ਵਿੱਚ ਵਿੰਨ੍ਹਿਆ ਗਿਆ, ਤੂੰ ਤੇ ਮਨਮੁਖ ਹੋ ਕੇ ਆਪਣੀ ਪੱਤ ਗਵਾ ਰਿਹਾ ਹੈ, ਇੱਜ਼ਤ ਪੱਤ ਗਵਾਈ ਬੈਠਾ ਹੈ। ਸਾਧ ਸਭਾ ਮਹਿ ਸਹਿਜ ਨ ਚਾਖਿਆ। ਸਾਧ ਸਭਾ ਭਾਵ ਕਿ ਸਤ ਸੰਗਤ ਦੀਆਂ ਘੜੀਆਂ ਵੀ ਤੂੰ ਨਾ ਪ੍ਰਾਪਤ ਕੀਤੀਆਂ, ਨਾ ਤੂੰ ਸਹਿਜ ਨੂੰ ਚਖਣਾ ਕੀਤਾ। ਭਾਵ ਕਿ ਜਿਹੜਾ ਆਨੰਦ ਅਡੋਲਤ ਅਵਸਥਾ ਸੀ ਉਹ ਤੂੰ ਪ੍ਰਾਪਤ ਨਾ ਕਰ ਸਕਿਆ। ਜਿਹਬਾ ਰਸ ਨਹੀਂ ਰਾਈ, ਆਪਣੀ ਜੀਭ ਦੇ ਨਾਲ ਨਾ ਤੂੰ ਰਾਤੀ ਭਰ ਵੀ ਉਸ ਪਰਮੇਸ਼ਰ ਅਕਾਲ ਪੁਰਖ ਨੂੰ ਜਪਣ ਦਾ ਨਾ ਯਤਨ ਕੀਤਾ। ਤੇ ਯਤਨ ਵੀ ਤਾਂ ਕਰੇਗਾ ਜੇ ਸਤ ਸੰਗਤ ਦੀਆਂ ਘੜੀਆਂ ਪ੍ਰਾਪਤ ਕਰੇਗਾ। ਪਹਿਲੀ ਗੱਲ ਸਤ ਸੰਗਤ ਦੇ ਵਿੱਚ ਆਉਣਾ ਨਹੀਂ, ਜੇ ਆ ਗਿਆ ਫਿਰ ਮਨ ਨੂੰ ਸਮਝਾਉਣਾ ਨਹੀਂ, ਕਿਉਂਕਿ ਮਨ ਸਮਝੇਗਾ, ਇਕਾਗਰ ਹੋਵੇਗਾ। ਕਈ ਤੇ ਸਤ ਸੰਗਤ ਦੀਆਂ ਘੜੀਆਂ ਵਿੱਚ ਆਣ ਕੇ ਵੀ ਆਪ ਨਹੀਂ ਕੁਝ ਸੁਣਨਾ, ਪਰ ਕਿਸੇ ਨੂੰ ਵੀ ਸੁਣਨ ਨਹੀਂ ਦਿੰਦੇ, ਆ ਕੇ ਆਪਣੀ ਹੀ ਕੋਈ ਗੱਲਬਾਤ ਸ਼ੁਰੂ ਕਰ ਲੈਂਦੇ ਨੇ। ਜੇ ਉਹਨਾਂ ਦਾ ਆਪਣਾ ਮਨ ਕਦੇ ਤਾਂ ਘਰ ਦੇ ਵਛੇਰਿਆਂ ਵੱਲ ਲੱਗਾ ਹੁੰਦਾ ਹੈ, ਘਰ ਦੇ ਡੰਗਰ ਵੱਛਿਆਂ ਵੱਲ, ਇਸੇ ਤਰ੍ਹਾਂ ਕੋਈ ਨਾ ਕੋਈ ਉਹਨਾਂ ਨੂੰ ਕੋਈ ਨਾ ਕੋਈ ਸਾਰੇ ਜਿਹੜੇ ਸਾਡੇ ਕਾਰ ਵਿਹਾਰ ਗੁਰੂ ਘਰ ਵਿੱਚ ਸਤ ਸੰਗਤ ਦੀਆਂ ਘੜੀਆਂ ਪ੍ਰਾਪਤ ਕਰਨ ਲੱਗੇ ਚੇਤੇ ਆਉਣੇ ਹੁੰਦੇ ਹਨ। ਇਸੇ ਮਨ ਨੂੰ ਘੁਮਾ ਕੇ ਆਪਣੇ ਗੁਰੂ ਦੇ ਸ਼ਬਦ ਵਿੱਚ ਚਰਨਾਂ ਦੇ ਵਿੱਚ ਲਿਆਉਣਾ ਹੁੰਦਾ ਹੈ। ਜਦੋਂ ਇਹ ਸਾਨੂੰ ਕਰਨਾ ਆ ਗਿਆ, ਸਮਝਣ ਦਾ ਯਤਨ ਕਰਨਾ ਆ ਗਿਆ, ਫਿਰ ਸਾਡੇ ਕੋਲ ਸਾਨੂੰ ਮੱਤ ਆਵੇਗੀ ਸਤਿਗੁਰਾਂ ਦੀ ਬਖਸ਼ਿਸ਼ ਕੀਤੀ ਹੋਈ। ਫਿਰ ਅਸੀਂ ਸ਼ਬਦ ਦੀ ਵਿਚਾਰ ਧਿਆਨ ਲਾ ਕੇ ਕੰਨ ਕਰਕੇ ਸੁਣਾਂਗੇ, ਜਿਵੇਂ ਅਸੀਂ ਚੁਗਲੀਆਂ ਸੁਣਦੇ ਹਾਂ, ਜਿਵੇਂ ਅਸੀਂ ਨਿੰਦਿਆ ਸੁਣਦੇ ਹਾਂ, ਜਿਵੇਂ ਅਸੀਂ ਕੋਈ ਸੀਰੀਅਲ ਚੱਲਦਾ ਹੋਵੇ ਟੀ ਵੀ ਦੇ ਵਿੱਚ, ਫੋਨਾਂ ਦੇ ਵਿੱਚ, ਇੰਸਟਾਗ੍ਰਾਮ ਨੂੰ ਦੇਖਦੇ, ਫੇਸਬੁੱਕ ਨੂੰ ਦੇਖਦੇ ਆ, ਕੋਈ ਗੱਲ ਉੱਥੇ ਇੱਦਾਂ ਦੀ ਆ ਜਾਵੇ, ਜੇ ਕੋਈ ਗਿਆਨੀ ਕਥਾ ਵਿਚਾਰ ਕਰਦਾ ਹੋਵੇ, ਜੇ ਗੁਰੂ ਦੀ ਗੱਲ ਹੋਣ ਦੀ ਹੋਵੇ ਤੇ ਉਸ ਨੂੰ ਤਾਂ ਅੱਗੇ ਕੱਢ ਦੇਈਦਾ ਹੈ।
ਪਰ ਦੂਜੀਆਂ ਗੱਲਾਂ ਨੂੰ ਜਿੱਥੇ ਸਾਡਾ ਮਨ ਚਾਹੁੰਦਾ ਕਿ ਇਹ ਸੁਣਨਾ, ਉਹਨੂੰ ਬੜਾ ਕੰਨ ਲਾ ਕੇ ਸੁਣਦਾ। ਇਸ ਤਰ੍ਹਾਂ ਮਹਾਰਾਜ ਕਹਿੰਦੇ ਜੇ ਤੂੰ ਇਸ ਤਰ੍ਹਾਂ ਕੰਨ ਲਾ ਕੇ ਸਤਿਗੁਰਾਂ ਦੀ ਬਾਣੀ ਸਰਵਣ ਕਰੇਂਗਾ, ਸ਼ਬਦ ਦੀ ਵਿਚਾਰ ਸਰਵਣ ਕਰੇਂਗਾ ਨਾ, ਤੇ ਮਹਾਰਾਜ ਕਹਿੰਦੇ ਫਿਰ ਇਹ ਗੱਲ ਬਣੇਗੀ, ਫਿਰ ਪਰਮੇਸ਼ਰ ਨਾਲ ਪਿਆਰ ਬਣੇਗਾ। ਇੱਥੇ ਵੀ ਮਹਾਰਾਜ ਇਹੀ ਸਮਝਾ ਰਹੇ ਹਨ, ਸਾਧ ਸਭਾ ਮਹਿ ਸਹਿਜ ਨਾ ਚਾਖਿਆ। ਸਤ ਸੰਗਤ ਦੇ ਘੜੀਆਂ ਦੇ ਵਿੱਚ ਆ ਕੇ ਤੇਰਾ ਮਨ ਨਹੀਂ ਲੱਗਾ, ਇੱਥੇ ਵੀ ਤੇਰਾ ਮਨ ਅਡੋਲ ਰਿਹਾ, ਡੋਲਦਾ ਰਿਹਾ, ਭਾਵ ਕਿ ਤੂੰ ਇਸ ਨੂੰ ਟਿਕਾ ਨਹੀਂ ਰਿਹਾ। ਜਿਹਵਾ ਰਸ ਨਹੀਂ ਰਾਈ, ਲਾਗੇ ਤੇਰੇ ਬੈਠੀਆਂ ਸੰਗਤਾਂ ਉਹ ਵਾਹਿਗੁਰੂ ਵਾਹਿਗੁਰੂ ਦੇ ਨਾਲ ਮਗਨ ਸਨ, ਉਹ ਕੀਰਤਨੀਏ ਕੀਰਤਨ ਕਰ ਰਹੇ ਨੇ ਗੁਰਬਾਣੀ ਦਾ, ਉਹ ਨਾਲ ਨਾਲ ਗੁਰਬਾਣੀ ਗਾ ਰਹੀਆਂ ਸਨ, ਫਿਰ ਤੇਰੀ ਜੀਭ ਨੇ ਰੱਤੀ ਭਰ ਵੀ ਪਰਮੇਸ਼ਰ ਅਕਾਲ ਪੁਰਖ ਨੂੰ ਅਰਾਧਿਆ ਨਹੀਂ। ਮਨ ਤਨ ਧਨ ਆਪਣਾ ਕਰ ਜਾਣਿਆ, ਪਰ ਤੂੰ ਤੇ ਆਪਣੇ ਮਨ ਨੂੰ, ਤਨ ਨੂੰ, ਧਨ ਪਦਾਰਥਾਂ ਨੂੰ ਆਪਣਾ ਕਰਕੇ ਮੰਨਿਆ ਹੈ ਕਿ ਇਹ ਮੇਰਾ ਹੈ। ਦਰ ਕੀ ਖਬਰ ਨਾ ਪਾਈ, ਪਰ ਤੂੰ ਉਸ ਪਰਮੇਸ਼ਰ ਅਕਾਲ ਪੁਰਖ ਦੇ ਦਰ ਦੀ ਖਬਰ ਵੀ ਨਹੀਂ ਪਾਈ, ਜਿਹਨੇ ਤੈਨੂੰ ਸਾਜਿਆ ਸਵਾਰਿਆ, ਚੁਰਾਸੀ ਲੱਖ ਜੂਨ ਦਾ ਗੇੜ ਕੱਟ ਕੇ ਮਨੁੱਖਾ ਜਨਮ ਦਿੱਤਾ, ਵੀ ਅਜੇ ਵੀ ਸਮਾਂ ਹੈ ਸਵਾਰ ਲੈ। ਪਰ ਤੂੰ ਆਪਣਾ ਮਨ ਤਨ ਧਨ ਨੂੰ ਆਪਣਾ ਕਰਕੇ ਜਾਣ ਲਿਆ, ਆਪਣਾ ਮੰਨ ਲਿਆ, ਪਰ ਉਸ ਪਰਮੇਸ਼ਰ ਅਕਾਲ ਪੁਰਖ ਦਾ ਸ਼ੁਕਰਾਨੇ ਕਰਨ ਵੱਲ ਤੇਰੀ ਕੋਈ ਖਬਰ ਨਹੀਂ ਹੈ। ਅੱਖੀ ਮੀਟ ਚੱਲਿਆ ਅੰਧਿਆਰਾ। ਤੇ ਸਤਿਗੁਰੂ ਜੀ ਸਮਝਾਉਂਦੇ ਹਨ ਕਿ ਗਿਆਨ ਵੱਲੋਂ ਅੰਨ੍ਹੇ ਹੋ ਕੇ ਅੱਖਾਂ ਮੀਟ ਕੇ ਇਸ ਜੱਗ ਦੇ ਵਿੱਚ ਆ ਦੁਨਿਆਵੀ ਤੌਰ ਤੇ ਤੇ ਸਾਡੀਆਂ ਅੱਖਾਂ ਖੁੱਲ੍ਹੀਆਂ ਨੇ, ਪਰ ਜਿਹੜੀਆਂ ਗਿਆਨ ਦੀਆਂ ਅੰਦਰ ਅੱਖਾਂ ਲੱਗੀਆਂ ਨੇ, ਜਿੰਨਾ ਤੱਕ ਅਸੀਂ ਉਹਨਾਂ ਨੂੰ ਨਹੀਂ ਖੋਲ੍ਹਦੇ, ਖੋਲ੍ਹਣਗੀਆਂ ਕਿਵੇਂ? ਸਤਸੰਗ ਦੀਆਂ ਘੜੀਆਂ ਪ੍ਰਾਪਤ ਕਰਾਂਗੇ, ਗੁਰਬਾਣੀ ਪੜ੍ਹਾਂਗੇ, ਸੁਣਾਂਗੇ, ਫਿਰ ਉਹ ਸਾਡੀਆਂ ਗਿਆਨ ਦੀਆਂ ਅੱਖਾਂ ਖੁੱਲ੍ਹਣਗੀਆਂ, ਚੰਗੇ ਮਾੜੇ ਦੀ ਸਾਨੂੰ ਪਛਾਣ ਆਵੇਗੀ, ਸਤਿਗੁਰਾਂ ਦੇ ਨਾਲ ਸਾਡਾ ਪ੍ਰੇਮ ਵਧੇਗਾ ਜਦੋਂ ਉਹ ਅੱਖਾਂ ਖੁੱਲ੍ਹ ਗਈਆਂ। ਤੇ ਮਹਾਰਾਜ ਕਹਿੰਦੇ ਨੇ ਪਰ ਤੂੰ ਇਸੇ ਅੱਖੀ ਮੀਟ ਚੱਲਿਆ ਅੰਧਿਆਰਾ, ਗਿਆਨ ਵੱਲੋਂ ਅੰਨ੍ਹਾ ਹੋ ਕੇ ਅੱਖਾਂ ਮੀਟ ਕੇ ਇਸ ਜੱਗ ਦੇ ਵਿਸ਼ੇ ਵਿਕਾਰਾਂ ਦੇ ਵਿੱਚੋਂ ਚੱਲ ਰਿਹਾ ਹੈ। ਘਰ ਦਰ ਦਿਸੇ ਨਾ ਭਾਈ, ਪਰ ਤੈਨੂੰ ਪਰਮੇਸ਼ਰ ਅਕਾਲ ਪੁਰਖ ਦਾ ਦਰ ਨਹੀਂ ਦਿਸ ਰਿਹਾ, ਤੈਨੂੰ ਗੁਰੂ ਘਰ ਆਉਣਾ ਨਹੀਂ ਦਿਸ ਰਿਹਾ, ਗੁਰਦੁਆਰੇ ਕਦੇ ਤੂੰ ਆਉਣਾ ਨਹੀਂ ਚਾਹੁੰਦਾ। ਜੇ ਸੰਗਰਾਂਦ ਵਾਲੇ ਦਿਨ ਆ ਜਾਵੇ ਤਾਂ ਉੱਥੇ ਵੀ ਤੇਰਾ ਮਨ ਡੋਲਦਾ ਹੈ, ਸਤਸੰਗ ਦੀਆਂ ਘੜੀਆਂ ਨਹੀਂ ਪ੍ਰਾਪਤ ਕਰ ਪਾਉਂਦਾ। ਜਮ ਦਰ ਬਾਧਾ ਠੌਰ ਨਾ ਪਾਵੈ। ਤੇ ਸਤਿਗੁਰ ਫਰਮਾਉਂਦੇ ਹਨ ਫਿਰ ਜਮਾਂ ਦੇ ਵੱਸ ਇਹੋ ਜਿਹੇ ਬੰਦੇ ਪੈ ਜਾਂਦੇ ਨੇ, ਫਿਰ ਇੰਨੀਆਂ ਸਜ਼ਾਵਾਂ ਦਿੰਦੇ ਨੇ। ਆਪਣਾ ਕੀਆ ਕਮਾਈ, ਫਿਰ ਮਹਾਰਾਜ ਕਹਿੰਦੇ ਕਿ ਇੱਥੇ ਕਿਸੇ ਨੂੰ ਦੋਸ਼ ਨਹੀਂ ਦਿੱਤਾ ਜਾ ਸਕਦਾ। ਦੱਦੇ ਦੋਸ਼ ਦੇਉ ਕਿਸੈ, ਦੋਸ਼ ਕਰਮਾ ਆਪਣਿਆ, ਜੋ ਮੈਂ ਕੀਆ ਸੋ ਮੈਂ ਪਾਇਆ, ਦੋਸ਼ ਨਾ ਦੀਜੇ ਅਵਰ ਜਨਾ। ਫਿਰ ਇੱਥੇ ਜੋ ਕਮਾਇਆ ਸੀ ਉਹੀ ਪਾਉਣਾ ਪੈਣਾ ਹੈ। ਫਿਰ ਜਮ ਅਜਿਹੀਆਂ ਸਜ਼ਾਵਾਂ ਦਿੰਦੇ ਨੇ ਜੋ ਕਿ ਨਾ ਸਹਿਣ ਜੋਗੀਆਂ ਹੁੰਦੀਆਂ ਨੇ, ਨਾ ਉਹਨਾਂ ਦਾ ਲੋਕ ਸੁਖੀਆ ਨਾ ਪਰਲੋਕ ਸੁਖੀਆ ਹੁੰਦਾ ਹੈ। ਨਦਰ ਕਰੇ ਤਾਂ ਅੱਖੀ ਵੇਖਾਂ। ਮਹਾਰਾਜ ਫਰਮਾਉਂਦੇ ਹਨ, ਜੇ ਪਰਮੇਸ਼ਰ ਅਕਾਲ ਪੁਰਖ ਜੀ ਨਦਰ ਕਰ ਦੇਣ, ਪਰਮਾਤਮਾ ਤਰੁੱਠ ਜਾਵੇ, ਨਦਰੇ ਰਹਿਮਤ ਕਰ ਦੇਣ, ਤਾਂ ਅਸੀਂ ਉਸ ਨੂੰ ਅੱਖਾਂ ਨਾਲ, ਗਿਆਨ ਦੀਆਂ ਅੱਖਾਂ ਦੇ ਨਾਲ ਉਸ ਨੂੰ ਮਹਿਸੂਸ ਕਰ ਸਕਦੇ ਹਾਂ, ਅਸੀਂ ਵੇਖ ਸਕਦੇ ਹਾਂ। ਕਹਿਣਾ ਕਥਨ ਨਾ ਜਾਈ, ਪਰ ਉਸ ਦੀ ਵਡਿਆਈ ਨੂੰ, ਉਸ ਦੇ ਗੁਣਾਂ ਨੂੰ ਅਸੀਂ ਅੰਤ ਨਹੀਂ ਪਾ ਸਕਦੇ, ਕਹਿ ਨਹੀਂ ਸਕਦੇ। ਕੰਨੀ ਸੁਣ ਸੁਣ ਸ਼ਬਦ ਸਲਾਹੀ। ਤੇ ਸਤਿਗੁਰੂ ਜੀ ਫਰਮਾਉਂਦੇ ਨੇ, ਆਪਣੇ ਕੰਨਾਂ ਨਾਲ ਸੁਣ ਸੁਣ ਕੇ ਸ਼ਬਦ, ਸ਼ਬਦ ਨੂੰ ਸੁਣ, ਸਲਾਹ ਸਿਫਤ ਸਲਾਹ ਕਰਨੀ ਕਰ। ਅੰਮ੍ਰਿਤ ਹਿਰਦੈ ਵਸਾਈ। ਤੇ ਉਸ ਪਰਮੇਸ਼ਰ ਅਕਾਲ ਪੁਰਖ ਦਾ ਨਾਮ ਰੂਪ ਅੰਮ੍ਰਿਤ ਜਿਹੜਾ ਹੈ, ਨਾਮ ਰੂਪੀ ਅੰਮ੍ਰਿਤ, ਉਸ ਦਾ ਸ਼ਬਦ ਉਹਨੂੰ ਆਪਣੇ ਹਿਰਦੇ 'ਚ ਵਸਾਉਣਾ ਕਰ। ਨਿਰਭਉ ਨਿਰੰਕਾਰ ਨਿਰਵੈਰ। ਜਿਹੜਾ ਸਤਿਗੁਰ ਅਕਾਲ ਪੁਰਖ ਪਰਮਾਤਮਾ ਨਿਰਭਉ ਹੈ, ਕਿਸੇ ਦਾ ਵੀ ਉਸ ਨੂੰ ਕਿਸੇ ਦਾ ਕੋਈ ਡਰ ਨਹੀਂ। ਨਿਰੰਕਾਰ, ਜਿਸ ਦਾ ਕੋਈ ਵੀ ਆਕਾਰ ਨਹੀਂ, ਆਕਾਰ ਰਹਿਤ ਹੈ। ਨਿਰਵੈਰ, ਜਿਸ ਦਾ ਕਿਸੇ ਦੇ ਨਾਲ ਵੀ ਕੋਈ ਵੀ ਵੈਰ ਨਹੀਂ। ਪੂਰਨ ਜੋਤ ਸਮਾਈ, ਜਿਹੜਾ ਦਿਨ ਰਾਤ ਦੇ ਵਿੱਚ ਸਮਾਇਆ ਹੋਇਆ ਹੈ, ਹਰ ਇੱਕ ਥਾਂ ਵਿਆਪਕ ਹੈ। ਨਾਨਕ ਗੁਰ ਵਿਣ ਭਰਮ ਨ ਭਾਗੈ। ਤੇ ਸਤਿਗੁਰੂ ਜੀ ਫਰਮਾਉਂਦੇ ਹਨ ਕਿ ਸਤਿਗੁਰਾਂ ਤੋਂ ਬਿਨਾਂ, ਗੁਰੂ ਤੋਂ ਬਿਨਾਂ ਇਹ ਤੁਹਾਡੇ ਜਿਹੜੇ ਭਰਮ ਭੁਲੇਖੇ ਨੇ ਨਹੀਂ ਭੱਜਣਗੇ, ਇਹ ਜਿਹੜੇ ਭਰਮ ਭੁਲੇਖੇ ਨਹੀਂ ਦੂਰ ਹੋਣਗੇ ਜਿੰਨਾ ਤੱਕ ਸੱਚ ਨਾਮ ਵਡਿਆਈ, ਜਿੰਨਾ ਤੱਕ ਅਸੀਂ ਉਸ ਪਰਮੇਸ਼ਰ ਅਕਾਲ ਪੁਰਖ ਦੇ ਸੱਚੇ ਨਾਮ ਨਾਲ ਜੁੜ ਕੇ ਉਸ ਦੀ ਵਡਿਆਈ ਨੂੰ ਕਰਦੇ ਨਹੀਂ, ਜੇ ਅਸੀਂ ਸੁਣਦੇ ਨਹੀਂ, ਉਹਨਾਂ ਤੱਕ ਜਿੰਨਾ ਤੱਕ ਅਸੀਂ ਸੱਚ ਦੇ ਨਾਲ ਨਾ ਜੁੜੇ, ਸੱਚ ਦੇ ਨੂੰ ਨਾ ਪਛਾਣਿਆ, ਉਹਨਾਂ ਤੱਕ ਸਾਡੇ ਮਨ ਦੇ ਭਰਮ ਦੂਰ ਨਹੀਂ ਹੋਣਗੇ। ਸੋ ਆਪ ਸਮੂਹ ਸੰਗਤਾਂ ਨੇ ਸਤਿਗੁਰਾਂ ਦਾ ਪਾਵਨ ਪਵਿੱਤਰ ਇਹ ਬਚਨ ਸੋਰਠ ਰਾਗ ਦੇ ਵਿੱਚ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਸਰਵਣ ਕੀਤੇ ਨੇ, ਜੋ ਅੱਜ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਤੋਂ ਪਾਵਨ ਪਵਿੱਤਰ HUKAMNAMA ਸਾਹਿਬ ਇਹ ਆਇਆ ਸੀ, ਉਸ ਦੀ ਕਥਾ ਵਿਚਾਰ ਆਪ ਜੀ ਨੇ ਸਰਵਣ ਕੀਤੀ ਹੈ। ਸੋ ਬੇਅੰਤ ਹੀ ਪ੍ਰਕਾਰ ਦੀਆਂ ਭੁੱਲਾਂ ਗਲਤੀਆਂ ਆਪ ਸਾਧ ਸੰਗਤ ਗੁਰੂ ਸਾਹਿਬ ਬਖਸ਼ ਲੈਣ। ਤੇ ਆਓ ਆਖਰੀਆਂ ਪੰਕਤੀਆਂ ਦੇ ਜਾਪ ਕਰਕੇ ਸਮਾਪਤੀ ਕਰਦੇ ਹਾਂ। ਕੰਨੀ ਸੁਣ ਸੁਣ ਸ਼ਬਦ ਸਲਾਹੀ, ਅੰਮ੍ਰਿਤ ਹਿਰਦੈ ਵਸਾਈ। ਨਿਰਭਉ ਨਿਰੰਕਾਰ ਨਿਰਵੈਰ, ਪੂਰਨ ਜੋਤ ਸਮਾਈ। ਨਾਨਕ ਗੁਰ ਵਿਣ ਭਰਮ ਨ ਭਾਗੈ, ਸਚ ਨਾਮ ਵਡਿਆਈ। ਨਿਰਭਉ ਨਿਰੰਕਾਰ ਨਿਰਵੈਰ, ਪੂਰਨ ਜੋਤ ਸਮਾਈ। ਨਾਨਕ ਗੁਰ ਵਿਣ ਭਰਮ ਨ ਭਾਗੈ, ਸਚ ਨਾਮ ਵਡਿਆਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।